ਮੈਂ ਇਸ ਤੇ ਵੀਡੀਓ ਪਹਿਲਾਂ ਵੀ ਬਣਾਈ ਸੀ ਕਿ ਕੱਲੀ ਰਜਿਸਟਰੀ ਹੋਣ ਨਾਲ ਤੁਸੀਂ ਜ਼ਮੀਨ ਦੇ ਮਾਲਕ ਨਹੀਂ ਬਣ ਜਾਂਦੇ। ਇਹ ਮੈਂ ਨਹੀਂ ਕਹਿ ਰਿਹਾ, ਸੁਪਰੀਮ ਕੋਰਟ ਦੀ Judgement ਕਹਿ ਰਹੀ ਆ, ਜਿਹੜੀ 10 ਜੂਨ ਨੂੰ ਪਾਸ ਹੋਈ ਸੀ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋ ਸਕਦਾ ਕਿਸੇ ਦੇ ਕੰਮ ਆ ਜੇ। ਕਿਹੜੇ-ਕਿਹੜੇ ਸੁਪਰੀਮ ਕੋਰਟ ਨੇ ਜਿਹੜੇ ਡਾਕੂਮੈਂਟ ਆ ਉਹ ਜ਼ਰੂਰੀ ਕਰਤੇ ਆ। ਕੁਝ ਡਾਕੂਮੈਂਟ ਪਹਿਲਾਂ ਵੀ ਲਾਜ਼ਮੀ ਸੀ, ਪਰ ਕਈਆਂ ਬਿਨਾਂ ਚੱਲ ਜਾਂਦਾ ਸੀ, ਪਰ ਹੁਣ ਕੁਝ ਡਾਕੂਮੈਂਟ ਜਿਹੜੇ ਸੁਪਰੀਮ ਕੋਰਟ ਨੇ ਉਹ ਲਾਜ਼ਮੀ ਕਰਤੇ ਆ। ਮੈਂ ਪੜ੍ਹ ਕੇ ਦੱਸਦਾ ਤੁਹਾਨੂੰ ਕਿਹੜੇ-ਕਿਹੜੇ। ਵੀਡੀਓ 'ਚ ਐਂਡ ਤੱਕ ਜੁੜੇ ਰਹੋ। ਪਹਿਲਾ ਇਹ ਕਿ ਤੁਸੀਂ ਆਪਣੇ ਮਾਪਿਆਂ ਤੋਂ ਜਦੋਂ ਜਾਇਦਾਦ ਲੈ ਰਹੇ ਹੋ ਤਾਂ ਉਸ ਦੀ ਜਿਹੜੀ ਵਸੀਅਤ ਆ ਉਹ ਰਜਿਸਟਰਡ ਹੋਣੀ ਚਾਹੀਦੀ ਆ, ਤੇ ਦੂਜਾ ਇਹ ਕਿ ਤੁਹਾਡੇ ਕੋਲ ਉਹਦਾ ਕਬਜ਼ਾ ਹੋਣਾ ਚਾਹੀਦਾ ਹੈ। ਤੁਹਾਡੇ ਜਿਹੜੇ ਵੀ ਭੈਣ ਭਰਾ ਜਿਨ੍ਹਾਂ ਦੇ ਨਾਮ ਨਾਲ ਤੁਹਾਡੇ ਜ਼ਮੀਨ ਉਹ ਹੋਣ ਜਾ ਰਹੀ ਆ, ਉਹਨਾਂ ਤੋਂ ਇੱਕ NOC ਚਾਹੀਦੀ ਆ ਕਿ ਇਹ ਜ਼ਮੀਨ ਦਾ ਹਿੱਸਾ ਇਹਦੇ ਹਿੱਸੇ ਜਾ ਰਿਹਾ ਹੈ, ਤਾਂ ਸਾਨੂੰ ਉਹਦੇ ਨਾਲ ਕੋਈ ਦਿੱਕਤ ਨਹੀਂ ਆ। ਸੇਲ ਡੀਡ ਹੋਣੀ ਜ਼ਰੂਰੀ ਆ, ਇਹਦਾ ਡਾਕੂਮੈਂਟ ਪਹਿਲਾਂ ਵੀ ਚਾਹੀਦਾ ਸੀ, ਆਪਾਂ ਨੂੰ ਪਤਾ। ਤੇ ਸਭ ਤੋਂ ਵੱਡਾ ਪੁਆਇੰਟ ਸੁਣ ਲਿਓ ਹੁਣ, ਜਿਹੜੀ ਵੀ ਜ਼ਮੀਨ ਤੁਸੀਂ ਵੇਚ ਜਾਂ ਖਰੀਦ ਰਹੇ ਹੋ, ਉਹਦੀ ਪੇਮੈਂਟ ਕਿੱਥੋਂ ਆ ਰਹੀ ਆ, ਕਿੱਥੇ ਜਾ ਰਹੀ ਆ, ਉਹਦਾ ਪੂਰਾ ਜਿਹੜਾ ਬੈਂਕ ਪ੍ਰੂਫ ਆ ਹੋਣਾ ਜ਼ਰੂਰੀ ਆ, ਕਿਉਂਕਿ ਇਹ ਵੀ ਚੈਕਿੰਗ ਕੀਤੀ ਜਾ ਸਕਦੀ ਆ। ਇੱਕ NOC ਇਹ ਵੀ ਹੋਵੇ ਕਿ ਜਿਸ ਤੋਂ ਤੁਸੀਂ ਇਹਦਾ ਜਿਹੜਾ ਸਾਰਾ ਪ੍ਰੋਸੈਸ ਕਰਵਾ ਰਹੇ ਹੋ, ਜਿਵੇਂ ਕਿਸੇ ਸੁਸਾਇਟੀ ਤੋਂ, ਕਿਸੇ ਬੈਂਕ ਤੋਂ ਕਰਜ਼ਾ ਲਿਆ ਹੈ, ਤੇ ਉਹ ਇਹ ਦੱਸਣ NOC 'ਚ ਕਿ ਇਹ ਜ਼ਮੀਨ ਹੁਣ ਇਹਦੀ ਹੈ, ਇਹਦੇ ਕੋਲ ਹੀ ਰਵੇ, ਸਾਡਾ ਜਿਹੜਾ ਜੋ ਵੀ ਟੈਕਸ ਸਿਸਟਮ ਸੀ, ਜੋ ਵੀ ਸਿਸਟਮ ਸਾਡਾ ਕਰਜ਼ੇ ਵਾਲਾ, ਉਹ ਸਾਰਾ ਕੁਝ ਨਿਬੜ ਗਿਆ। ਇੱਕ ਖਾਸ ਗੱਲ ਹੋਰ ਦੱਸਦਾ ਕਿ ਜਿੰਨਾ ਵੀ ਇਹ ਕੰਮ ਹੋਇਆ ਜਾਂ ਹੋ ਰਿਹਾ, ਉਹਦੀ ਇੱਕ ਮਦਰ ਡੀਡ ਹੋਣੀ ਚਾਹੀਦੀ ਆ। ਉਹ ਹੋਣੀ ਜ਼ਰੂਰੀ ਆ ਕਿ ਮਤਲਬ ਕਿ ਪ੍ਰੀਵੀਅਸ ਜਿਹੜੀ ਜ਼ਮੀਨ ਆ ਉਹਦੇ ਕਿਹੜੇ ਓਨਰ ਰਹੇ ਆ, ਤੇ ਸੋ ਹੁਣ ਜ਼ਮੀਨ ਕਿਹਦੇ ਕੋਲ ਆ, ਪਹਿਲਾਂ ਕਿਹਦੇ ਕੋਲ ਸੀ, ਇਹ ਸਮਥਿੰਗ ਸਾਰੀ ਡਿਟੇਲ ਹੋਣੀ ਚਾਹੀਦੀ ਆ। ਤੇ ਬਾਕੀ ਵੀਰ ਬਣ ਕੇ ਮੈਨੂੰ ਮੈਸੇਜ ਜਾਂ ਕਮੈਂਟ ਨਾ ਕਰੀ ਜਾਇਓ ਜ਼ਿਆਦਾ। 10 ਜੂਨ ਦੀ ਸੁਪਰੀਮ ਕੋਰਟ ਦੀ Judgement ਜਾ ਕੇ ਜ਼ਰੂਰ ਪੜ੍ਹ ਲਿਓ।